ਦਸ਼ਮੇਸ਼ ਗੁਰਦੁਆਰਾ ਪ੍ਰਬੰਧਕ ਐਂਡ ਵੈਲਫੇਅਰ ਕਮੇਟੀ ਵੱਲੋਂ ਪਿੰਡ ਹੋਡਲਾ ਕਲਾਂ ਵਿਖੇ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਗਾਇਆ। ਬਹੁਤ ਸਾਰੇ ਮਰੀਜ਼ਾਂ ਨੇ ਇਸ ਕੈਂਪ ਦਾ ਲਾਭ ਉਠਾਇਆ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਮਾਨਸਾ ਜ਼ਿਲ੍ਹੇ ਦੇ ਪਿੰਡ ਹੋਡਲਾ ਕਲਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦਸ਼ਮੇਸ਼ ਗੁਰਦੁਆਰਾ ਪ੍ਰਬੰਧਕ ਐਂਡ ਵੈਲਫੇਅਰ ਕਮੇਟੀ ਵੱਲੋਂ ਇੱਕ ਨਿੱਜੀ ਹਸਪਤਾਲ ਦੇ ਸਹਿਯੋਗ ਦੇ ਨਾਲ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲੋੜਵੰਦ ਵਿਅਕਤੀਆਂ ਨੇ ਡਾਕਟਰ ਸਾਹਿਬਾਨਾਂ ਤੋਂ ਜਿਹੜਾ ਚੈੱਕਅਪ ਕਰਵਾਇਆ ਅਤੇ ਫ੍ਰੀ ਦੇ ਵਿੱਚ ਜਿਹੜੇ ਇਹਨਾਂ ਦੇ ਲੈਂਜ ਪਾਏ ਜਾਣਗੇ। ਇਸ ਸੰਬੰਧੀ ਪ੍ਰਬੰਧਕਾਂ ਅਤੇ ਡਾਕਟਰ ਸਾਹਿਬਾਨਾਂ ਨੇ ਦਿੱਤੀ ਹੋਰ ਜਾਣਕਾਰੀ।
मैं डॉक्टर पुष्पलता वर्मा हूँ। मैं शंकरा हॉस्पिटल लुधियाना से आई हूँ। हम यहाँ पे जो पेशेंट्स, मोतियाबिंद के पेशेंट्स है या फिर आँख से रिलेटेड कोई भी पेशेंट है, उनको दवाई देने के लिए, उनके ऑपरेशन के लिए, उनको सपोर्ट देने के लिए यहाँ पे आए हैं। जो यहाँ पे हम काफ़ी सारे पेशेंट देखेंगे, दो सौ, ढाई सौ, तीन सौ, जितने भी गांव में से जितने भी लोग आते हैं, उनमें से हम जो नीडी पेशेंट होंगे उनको हम हमारे साथ लेके जाएंगे, उनका ऑपरेशन करेंगे। उनको एक दिन या दो दिन के लिए जितना भी ज़रूरत होगी उनको हमारे हॉस्पिटल में रखेंगे और ऑपरेशन करके दूसरे दिन हम उनको यहाँ पे छोड़ के जाएंगे। साथ में हम उनको दवाई भी देंगे और सारी फैसिलिटी देंगे।
कितने पेशेंट हैं मैम जो इसके अमाउंट का?
अभी मैंने शायद फिफ्टी पेशेंट्स देख लिए, उसमें से ट्वेंटी फाइव पच्चीस पेशेंट जो है वो मोतियाबिंद के निकले हैं, जिनको हम हमारे साथ लेके जाएंगे। उनका फ्री में इलाज होगा, कोई पैसा नहीं लगेगा। उनको दो दिन के लिए हम हमारे पास रखेंगे। उनके खाने पीने की व्यवस्था हमारी है, उसमें भी हम कोई पैसा नहीं लेंगे उनसे। उनके दवाई का कोई खर्चा नहीं आएगा, उनके ऑपरेशन का कोई खर्चा नहीं आएगा। ये सारा खर्चा जो है शंकरा इंस्टीट्यूट ऑफ लुधियाना जो है वो अपनी तरफ से कर रहा है।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜਿੰਦਰ ਸਿੰਘ ਭਾਊ ਹੈ ਜੀ, ਪਿੰਡ ਹੋਡਲਾ ਕਲਾਂ।
ਪ੍ਰਧਾਨ ਜੀ, ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਕੈਂਪ ਤਕਰੀਬਨ ਜੀ ਸਾਨੂੰ ਪਿਛਲੇ ਅੱਗੇ ਪੰਜਵਾਂ ਕੈਂਪ ਹੈ ਜੀ ਸਾਡਾ ਇਹ। ਇਹ ਦਸ਼ਮੇਸ਼ ਗੁਰਦੁਆਰਾ ਪ੍ਰਬੰਧਕ ਅਤੇ ਵੈਲਫੇਅਰ ਕਮੇਟੀ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਹਰ ਸਾਲ ਅਸੀਂ ਲਵਾਉਂਦੇ ਹਾਂ। ਪਹਿਲੀ ਵਾਰੀ ਸਾਡੇ ਕੋਲ ਸੌ ਦੇ ਕਰੀਬ ਆਪਰੇਸ਼ਨਾਂ ਵਾਲੇ ਆਏ ਸੀ। ਉਸ ਤੋਂ ਬਾਅਦ ਪੰਜਾਹ ਆਪਰੇਸ਼ਨ ਆਪਣੇ ਤਕਰੀਬਨ ਹਰ ਸਾਲ ਹੀ ਇੱਥੋਂ ਮਰੀਜ਼ ਲਿਜਾਏ ਜਾਂਦੇ ਨੇ, ਜਿਨ੍ਹਾਂ ਦਾ ਪ੍ਰਬੰਧ ਸਾਰਾ ਦਸ਼ਮੇਸ਼ ਗੁਰਦੁਆਰਾ ਪ੍ਰਬੰਧਕ ਅਤੇ ਵੈਲਫੇਅਰ ਕਮੇਟੀ ਕਰ ਰਹੀ ਹੈ। ਸ਼ੰਕਰਾ ਆਈ ਹਸਪਤਾਲ ਲੁਧਿਆਣਾ ਵੱਲੋਂ ਇਹ ਕੈਂਪ ਲਾਇਆ ਜਾਂਦਾ ਹੈ। ਉੱਥੇ ਮਰੀਜ਼ ਲਿਜਾਏ ਜਾਣਗੇ, ਉਸ ਲਿਜਾਣ ਤੋਂ ਬਾਅਦ ਉਹਨਾਂ ਦੇ ਆਪਰੇਸ਼ਨ ਹੋਣਗੇ। ਸ਼ੰਕਰਾ ਆਈ ਹਸਪਤਾਲ ਵਾਲੇ ਕੋਈ ਵੀ ਆਪਣੇ ਤੋਂ ਕਿਸੇ ਕਿਸਮ ਦਾ ਕੋਈ ਪੈਸਾ ਨਹੀਂ ਲੈਂਦੇ। ਜੋ ਖਰਚਾ ਲੈਂਜਾਂ ਦਾ ਹੁੰਦਾ ਜਾਂ ਰੋਟੀ ਪਾਣੀ ਦਾ ਹੁੰਦਾ, ਪ੍ਰਬੰਧ ਲੰਗਰ ਦਾ, ਉਹ ਉਹਨਾਂ ਦਾ ਹੁੰਦਾ ਹੈ। ਆਪਣਾ ਖਰਚ ਸਿਰਫ ਦਵਾਈਆਂ ਲਿਆਉਣਾ ਤੇ ਨਾਲ ਜਿਵੇਂ ਕਿ ਸੰਗਤਾਂ ਨੂੰ ਪ੍ਰੇਰ ਕੇ ਪਿੰਡਾਂ ਦੇ ਵਿੱਚੋਂ ਲਿਆਉਣਾ। ਤਕਰੀਬਨ ਆਪਣੇ ਨੇੜੇ ਨੇੜੇ ਪਿੰਡਾਂ ਵਿੱਚੋਂ ਜਿਵੇਂ ਹੋਡਲਾ ਕਲਾਂ, ਖੀਵਾ ਮੀਆਂ ਸਿੰਘ ਵਾਲਾ, ਮੋਹਰ ਸਿੰਘ ਵਾਲਾ, ਜੱਸੜਵਾਲ, ਹੀਰੋ ਖੁਰਦ, ਅਤਲਾ ਕਲਾਂ, ਦਲੇਵਾ, ਢੈਪੀ, ਵੀਰ ਖੁਰਦ, ਇਸ ਤਰ੍ਹਾਂ ਕਈ ਪਿੰਡਾਂ ਦੇ ਦੂਰੋਂ ਦੂਰੋਂ ਵੀ ਮਰੀਜ਼ ਆਏ ਨੇ। ਦੋ ਢਾਈ ਸੌ ਦੇ ਕਰੀਬ ਆਪਣੇ ਕੋਲ ਮਰੀਜ਼ ਪਹੁੰਚੇ, ਜਿਵੇਂ ਆਈ ਜਾਂਦੇ ਨੇ ਉਸੇ ਤਰ੍ਹਾਂ ਦਿਖਾਈ ਜਾਂਦੇ।
ਸੰਸਥਾ ਦੇ ਨਾਲ ਕੋਈ ਹੋਰ ਵੀ ਜਿਹੜੀ ਸੇਵਾ ਦਾ ਕੰਮ ਕੀਤਾ ਜਾਂਦਾ?
ਇਹ ਸੰਸਥਾ ਦਾ ਨਾਮ ਤਕਰੀਬਨ ਅਸੀਂ ਊਂ ਦਸ਼ਮੇਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਨਗਰ ਵੱਲੋਂ ਅਸੀਂ ਰਜਿਸਟਰ ਕਰਵਾਈ ਹੋਈ ਹੈ। ਸੇਵਾ ਤੇਰਾਂ ਤੇਰਾਂ ਨਾਂ ਤੇ ਸਾਡੀ ਇੱਕ ਸੰਸਥਾ ਚੱਲਦੀ ਹੈ, ਜਿਸ ਵਿੱਚ ਅਸੀਂ ਕਈ ਥਾਵਾਂ ਤੇ ਲੰਗਰ ਲਾਉਂਦੇ ਹਾਂ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹੁਣ ਤਕਰੀਬਨ ਤਿੰਨ ਚਾਰ ਸਾਲਾਂ ਤੋਂ ਅਸੀਂ ਏਮਜ ਹਸਪਤਾਲ ਬਠਿੰਡਾ ਵਿਖੇ ਲੰਗਰਾਂ ਦੀ ਸੇਵਾ ਚੱਲਦੀ ਹੈ, ਜਿੱਥੇ ਪਹਿਲੇ ਸੋਮਵਾਰ ਤੋਂ ਲੈ ਕੇ ਜਿੰਨੇ ਸੋਮਵਾਰ ਲਾਸਟ ਸੋਮਵਾਰ ਤੱਕ, ਯਾਨੀ ਕਿ ਜੇ ਪੰਜ ਸੋਮਵਾਰ ਆ ਗਏ ਤਾਂ ਪੰਜਾਂ ਵਿੱਚ, ਜੇ ਚਾਰ ਆਏ ਤਾਂ ਚਾਰਾਂ ਵਿੱਚ ਪਿੰਡ ਹੋਡਲਾ ਕਲਾਂ, ਭੀਖੀ, ਅਤਲਾ ਕਲਾਂ, ਭੁਪਾਲ, ਭੈਣੀ ਬਾਘਾ, ਭੈਣੀ ਫੱਤਾ, ਦਲੇਵਾ, ਵੀਰੋ ਕੇ ਕਲਾਂ, ਖੀਵਾ ਮੀਆਂ ਸਿੰਘ ਵਾਲਾ, ਇਸ ਵੀਰ ਖੁਰਦ, ਇਸ ਤਰ੍ਹਾਂ ਕਈ ਪਿੰਡ ਮੋਹਰ ਸਿੰਘ ਵਾਲਾ ਰਲ ਕੇ ਅਸੀਂ ਇਹ ਲੰਗਰ ਏਮਜ ਹਸਪਤਾਲ ਵਿੱਚ ਸੇਵਾ ਕਰ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਇਹੀ ਅਪੀਲ ਆ ਵੀ ਦੇਖੋ, ਆਪਾਂ ਲੰਗਰ ਬਾਹਰ ਬਹੁਤ ਲਾਉਂਦੇ ਹਾਂ, ਪਰ ਆਪਾਂ ਨੂੰ ਇੱਥੇ ਬਹੁਤ ਜ਼ਰੂਰਤ ਹੁੰਦੀ ਹੈ ਇਸ ਲੰਗਰਾਂ ਦੇ ਵਿੱਚ। ਕਈ ਵਾਰੀ ਸਾਡੇ ਕੋਲੇ ਕਈ ਮਰੀਜ਼ ਆ ਜਾਂਦੇ ਨੇਗੇ, ਜਿਵੇਂ ਕਿ ਉਹਨਾਂ ਨੂੰ ਦਵਾਈ ਦੀ ਜ਼ਰੂਰਤ ਹੁੰਦੀ ਹੈ, ਬਿਲਕੁਲ ਗਰੀਬ ਹੁੰਦੇ ਨੇ, ਤਾਂ ਇਹ ਸੰਸਥਾ ਵੱਲੋਂ ਉਹਨਾਂ ਨੂੰ ਵੀ ਕੁਛ ਨਾ ਕੁਛ ਜਿੰਨੀ ਕੁ ਸਹਾਇਤਾ ਹੁੰਦੀ ਹੈ ਦਵਾਈਆਂ ਦੀ, ਇਹ ਸੰਸਥਾ ਕਰਦੀ ਹੈ।